ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਅਰੀ ਫਾਰਮ ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਕਮਲ ਡੇਅਰੀ ਫਾਰਮ, ਪਿੰਡ ਭਗਵਾਨਪੁਰ। ਤੇ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਕੁਝ ਸੂਈਆਂ ਸਵਾਈਆਂ ਤੇ ਕੁਝ ਗੱਭਣਾਂ ਤਿਆਰ। ਆਪਾਂ ਪਹੁੰਚੇ ਹਾਂ ਵੀਰ ਕਮਲ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਕੀ ਹਾਲ ਚਾਲ ਜੀ?
ਕਿਰਪਾ ਬਾਬੇ ਦੀਪ ਸਿੰਘ ਦੀ।
ਕਿਰਪਾ ਹੀ ਚਾਹੀਦੀ ਆ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਆਪਣਾ ਕਮਲਜੀਤ ਸਿੰਘ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਜੀ।
ਠੀਕ ਹੈ ਬਾਈ ਜੀ, ਫੋਨ ਨੰਬਰ ਬੋਲ ਦਿਓ।
ਹਾਂਜੀ ਹਾਂਜੀ। ਅਠਾਨਵੇਂ ਅੱਠ ਇਕਿਆਸੀ ਜ਼ੀਰੋ ਸਤਾਹਠ ਚੁਰਾਸੀ ਮੇਰਾ ਨੰਬਰ ਆ, ਇੱਥੇ WhatsApp ਚੱਲਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ, ਉਧਰੋਂ ਕਰੀਏ ਸ਼ੁਰੂਆਤ, ਕਿੱਧਰੋਂ ਕਰੀਏ?
ਸੋ ਮਰਜ਼ੀ ਗੱਲ, ਇੱਕੋ ਜਿੱਕੀਆਂ ਹੀ ਅੱਜ।
ਲਓ ਜੀ, ਨਗੀਨੇ ਦਿਖਾਉਣੇ ਆ, ਦੋ ਨੀਲੀ ਰਾਵੀ ਦੀਆਂ ਆ ਗਈਆਂ ਵਾ ਤੇ ਦੋ ਮੋਹਰਾਂ ਦੀਆਂ ਦਿਖਾਵਾਂਗੇ ਆਪਾਂ ਝੋਟੀਆਂ ਤੁਹਾਨੂੰ।
ਨਗੀਨੇ ਨਗੀਨੇ ਉਧਰੋਂ ਕਰ ਲੈਣੇ ਜੀ।
ਚੰਗੇ ਤਗੜੇ ਕੱਦ ਕਾਠ ਵਾਲੀਆਂ, ਡਰਾਮੇ ਬੱਦੇ ਬਾਈ ਨੇ। ਬਾਈ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਵੀਰ ਜੀ, ਝੋਟੀ ਕਾਦੀ ਆ ਵੀ ਦੋਂਦੀ ਐਡੀ ਕੱਟੀ, ਕੋ ਪਾਲ ਕੇ ਦੱਸ ਦੇ ਮੈਨੂੰ।
ਠੀਕ ਆ।
ਦੋਂਦੀ ਕੱਟੀ ਆ ਤੇ ਇਹਨੂੰ ਸੂਈ ਨੂੰ ਵੀਹ ਪੰਜੀ ਦਿਨ ਹੋ ਗਏ, ਨੌ ਕਿਲੋ ਦੁੱਧ, ਤੁਸੀਂ ਅੱਠ ਕਿਲੋ ਦੁੱਧ ਲੈ ਕੇ ਚਲੋ।
ਅੱਛਾ ਜੀ।
ਝੋਟੀ ਕੈਮਰਾ ਲੱਗਾ, ਮੈਨੂੰ ਨਹੀਂ ਪਤਾ ਵੀ ਅੱਜ ਵੀਡੀਓ ਬਣਾਉਣੀ ਆ ਕਿੱਦਾਂ, ਅੱਗੇ ਵੀ ਨਹੀਂ ਆਪਾਂ ਚਲੋ ਟਾਈਮ ਲਾਈਦਾ, ਕੋਈ ਟਾਈਮ ਨਹੀਂ ਹੋਊਗਾ, ਟਾਈਮੋ ਟਾਈਮ ਕੋਈ ਆਣ ਕੇ ਝੋਲੇ।
ਅੱਛਾ ਜੀ।
ਹਾਂਜੀ ਹਾਂਜੀ। ਕੋਈ ਇਹਨਾਂ ਨੂੰ ਵੇਖ ਲਓ ਵੀ ਪਛਮਾਨ ਨਹੀਂ ਲੱਗੇ, ਕੋਈ ਕੁਛ ਨਹੀਂ ਹੈ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਦੋ ਦੰਦ ਝੋਟੀ ਤੇ ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਕਰੀ ਬੈਠੀ ਹੈ ਕਰਮ ਵਾਲੀ।
ਹਾਂਜੀ ਹਾਂਜੀ। ਬਾਕੀ ਕੋਈ ਜੇ ਕੋਈ ਟਾਈਮ ਦੇ ਹਿਸਾਬ ਨਾਲ ਵੇਖੇ ਨਾ ਤੇ ਸਾਡੇ ਕੋਲ ਚੈੱਕ ਵੀ ਕਰਾ ਸਕਦਾ, ਆਪਾਂ ਵੀਡੀਓ ਪਾ ਦਾਂਗੇ ਜੀ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਐਨ ਜੈਡ ਬਲੈਕ ਆ ਗਈ ਆ।
ਦੰਦ ਵਿਖਾ ਦਈਏ ਮਾੜੇ ਜਿਹੇ ਵੇਖੇ ਖੁੱਲਦੀ ਆ ਤੇ
ਵੇਖ ਲਓ ਜੇ ਫੜਾਉਂਦੀ ਮੂੰਹ।
ਵੇਖੋ ਧਿਆਨ ਨਾਲ।
ਉਹ ਗੁੜੀਆ ਨੂੰ ਚੁੱਕ ਲਾ ਉਦਾਂ।
ਡੰਡੇ ਤੋਂ ਡਰਦੀ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਫੜ ਲਾ ਉਹਨਾਂ ਨੂੰ।
ਚੱਲ ਰਹਿਣ ਦੇ, ਰਹਿਣ ਦੇ, ਨਹੀਂ ਨਹੀਂ ਨਹੀਂ
ਨਹੀਂ ਨਹੀਂ, ਵਿਖਾਉਂਦੀ ਆ,
ਖਲੋਇਆ ਖਲੋ ਖਲੋ।
ਫੜਾਉਂਦੀ ਆ।
ਫੜਾਉਂਦੀ ਆ ਅੱਗੇ ਤੇ ਫੜਾ ਦਿੰਦੇ ਹੁਣ।
ਰਮਜੀ ਅੱਗੇ ਰੋਜ਼ ਇਹੋ ਕੰਮ ਕਰਦੀ ਆ।
ਖਲੋਇਆ ਖਲੋਇਆ।
ਠੀਕ ਹੈ। ਲਓ ਜੀ, ਚੈੱਕ
ਆਹ ਵੇਖੋ,
ਮੂੰਹ ਮਾ ਆਹੋ ਕਾਲਾ ਪੈ ਜਾਂਦਾ ਡੰਗਰ ਵੀਡੀਓ ਵਾਲੀ ਕਈ ਵਾਰੀ।
ਕਰ ਸਕਦੇ ਤੁਸੀਂ।
ਪਿਓਰ ਦੋ ਦੰਦ,
ਠੀਕ ਹੈ, ਠੀਕ।
ਪਿਓਰ ਦੋ ਦੰਦ ਹੀ ਆ।
ਚੌਗੀ ਦੇ ਤੋੜੇ ਆ।
ਹਾਂਜੀ, ਅਜੇ ਉੱਤੇ ਨਹੀਂ ਹੈਗਾ ਕੋਈ ਵੀ
ਚਲੋ ਲੈ ਜਾਓ।
ਫੋਨ ਲਿਆ ਇੱਧਰ ਕੋਲ।
ਹਾਂਜੀ ਹਾਂਜੀ। ਇੱਧਰ ਤੋਰਨੀ ਆ, ਲੈ ਜਾਓ।
ਹਾਂ, ਇੱਧਰ ਤੋਂ।
ਲਓ ਜੀ, ਸਿੰਗ ਸੁੰਗ ਵੀ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ ਕਰਮ ਵਾਲੀ ਦੇ ਤੇ ਕੱਦ ਕੁੱਦ ਲਓ ਤੇ ਕਿਆ ਬਾਤਾਂ ਵਾ, ਬਹੁਤ ਹੀ ਤਗੜਾ ਕੱਦ ਕਰ ਬੈਠੀ ਕਰਮ ਵਾਲੀ ਤੇ ਅਜੇ ਹੋਰ ਚਲੋ ਕਦੋਂ ਵੱਧ ਜਾਣਾ ਕਰਮ ਵਾਲੀ ਨੇ।
ਦੋਂਦੀ ਝੋਟੀ ਘਰ ਘਰ ਜੰਮਣ ਦੀ ਐਡੀ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਬਾਈ ਦੱਸਿਆ ਸੂਈ ਨੂੰ?
ਦੇਖੋ ਇਹਨੂੰ ਆ ਬੱਚਾ ਜਿਹਾ ਇਹਦਾ ਕੱਟਾ ਵੀ ਚਲੋ ਟੀਕੇ ਦਾ ਮੋੜਾ ਦਾ ਜੇ।
ਅੱਛਾ ਜੀ, ਠੀਕ ਹੈ।
ਹਾਂ, ਤੇ ਆ
ਲਓ ਜੀ, ਮੇਲ ਕਾਫ ਆ ਗਿਆ ਜਿਹਦੇ ਪਿੱਛੇ ਆਹ ਵਾਲਾ ਤੁਹਾਨੂੰ ਦਿਖਾਉਂਦੇ ਜਵਾਕ ਇਹਦਾ, ਐਨ ਪਲਿਆ ਪਲਾਇਆ ਹੀ ਆ, ਪਿਓਰ ਆ ਗਿਆ ਵੀ ਮੋਹਰਾ ਨਸਲ ਦੇ ਵਿੱਚ। ਤੇ ਥਣ ਥੁਣ ਜਿਹੜਾ ਚੰਗਾ ਲੱਗਾ, ਐਨ ਨੋਕ ਵਾਲਾ ਥਣ ਲੱਗਾ ਵਾ।
ਚੱਕ ਲਾ।
ਕਰੋ ਜੀ ਚੈੱਕ ਤੁਸੀਂ ਚੱਡਾ ਚੁੱਡਾ ਇਹਦਾ ਲਾਗੇ ਤੋਂ।
ਬਾਕੀ ਜਦੋਂ ਟਾਈਮੋ ਟਾਈਮ ਹੋਏ, ਸਾਢੇ ਦਸ ਹੋਏ ਆ, ਟਾਈਮੋ ਟਾਈਮ ਝੋਟੀ ਨੂੰ ਚੋਗੇ ਫਿਰ ਪਤਾ ਲੱਗੂਗਾ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਬਾਈ ਜੀ ਮੁੱਲ ਫਿਰ?
ਮੁੱਲ ਵੀ ਦੀ ਦੱਸਣ ਤੋਂ ਪਹਿਲਾਂ ਇੱਕ ਚੀਜ਼ ਦੱਸ ਦਿੰਦੇ ਆ, ਚਲੋ ਖੁੱਲਾ ਦੱਸ ਕੇ ਕੋਈ ਚੀਜ਼ ਨਹੀਂ ਡੰਗਰ ਨਹੀਂ ਦੇਣਾ।
ਹਾਂਜੀ।
ਇਹਦਾ ਅਗਲਾ ਥਣ ਨਾ ਮਾੜਾ ਜਿਹਾ ਭੂਰ ਛੱਟਾ ਮਾਰਦਾ ਜੀ।
ਅੱਛਾ, ਇੱਕੋ ਹੀ
ਇੱਕੋ ਇੱਕੋ, ਬਾਕੀ
ਹਾਂ, ਇੱਕੋ ਇੱਕੋ, ਬਾਕੀ ਦਾ ਰੂਮ ਰੂਮ ਵਾਂਗੂ ਪੋਲੇ ਆ ਉਹਦਾ।
ਬੈਂਡ ਦੀ ਦੂਜੀ ਸਾਈਡ ਦਾ।
ਬਾਕੀ ਤਿੰਨਾਂ ਦੀ ਗਰੰਟੀ।
ਅੱਛਾ ਜੀ।
ਹਾਂਜੀ ਹਾਂਜੀ। ਆਹ ਅਗਲਾ ਥਾਂ ਛੱਟਾ ਮਾਰਦਾ ਵੀ ਮਾੜਾ।
ਠੀਕ ਹੈ, ਠੀਕ ਹੈ। ਲਓ ਜੀ, ਬਹਿਣੀ ਤੋਂ ਦੂਸਰਾ ਸਾਈਡ ਜਿਹੜਾ ਅਗਲਾ ਥਣ ਆ।
ਪਰ ਝੋਟੀ ਦਾ ਜਿਹੜਾ ਆਪਾਂ ਦੋਂਦੀ ਦਾ ਭਾਅ ਕਰ ਦੇਣਾ, ਇਹ ਤੋਕੜਾਂ ਦੀ ਵੀ ਨਹੀਂ ਆਉਣੀ ਇਹਨੇ।
ਅੱਛਾ ਜੀ, ਠੀਕ ਆ।
ਹਾਂਜੀ,
ਕਿੰਨਾ ਕੁ ਬਾਈ ਜੀ?
ਮੁੱਲ ਵੀਰ ਜੀ ਕਰਨ ਨੂੰ ਇਹਦਾ ਭਾਵੇਂ ਝੋਟੀ ਦੇ ਉਹਦਾ ਸਵਾ ਦੀ ਆ, ਤੇ ਪਰ ਲੱਖ ਦੀ ਦੇ ਦਈਏ ਪੂਰੇ ਦੀ,
ਹਾਂਜੀ, ਨਹੀਂ ਕਰ ਦਈਏ ਜਾਇਜ਼ ਜੇ ਫਿਰ
ਪੂਰੇ ਨੱਬੇ ਹਜ਼ਾਰ ਦੀ ਦੇ ਦੇਣੀ,
ਨੱਬੇ ਦੋ ਛੱਡ ਦਈਏ।
ਪਚਾਸੀ ਹਜ਼ਾਰ ਦੀ ਦੇ ਦਾਂਗੇ। ਹੋਰ ਦੱਸੋ, ਇਸ ਤੋਂ ਅੱਗੇ ਰੱਬ ਦਾ ਨਾਂ ਹੀ ਆ।
ਠੀਕ ਆ। ਲਓ ਜੀ, ਪਚਾਸੀ ਹਜ਼ਾਰ ਦੀ ਤੇ ਕੋਠੇ ਜਿੱਡੀ ਝੋਟੀ ਆ। ਚਲੋ ਥੋੜਾ ਜਿਹਾ ਵੱਜ ਵੀ ਹੈਗਾ ਵਾ ਤੇ ਧਾਰਾਂ ਬਰਾਬਰ ਆ।
ਮਾੜਾ ਜਿਹਾ ਉਹ ਬਾਕੀ ਗਰੰਟੀ।
ਧਾਰਾਂ ਬਰਾਬਰ, ਬਾਕੀ ਕੋਈ ਰੂੰ ਵਰਗੀ ਪੋਲੀ ਧਾਰ ਹੈ। ਹੁਣ ਦੱਸਣਾ ਚੰਗਾ ਵਾ, ਕੋਈ ਪੱਕਾ ਬੰਦਾ ਲੈ ਲੇ, ਭਾਵੇਂ ਦੱਸਣ ਨੂੰ ਭਾਵੇਂ ਯਾਰ ਨਾ ਵੀ ਦੱਸੇ, ਕਿਸੇ ਨੇ ਘਰ ਵਾਲੇ ਲੈਣੀ ਹੋਈ ਤਾਂ ਲਾ ਦੇ ਘਲਾ ਦੀ, ਪਰ ਉਹ ਕੰਮ ਨਹੀਂ ਆਪਾਂ ਕਰਨਾ ਹਨਾ।
ਠੀਕ ਆ। ਲਓ ਜੀ, ਧਾਰਾਂ ਧੂਰਾਂ ਜਿਹੜੀਆਂ ਬਿਲਕੁਲ ਬਰਾਬਰ ਆ। ਨਹੀਂ ਬਿਲਕੁਲ ਬਿਲਕੁਲ, ਨਹੀਂ ਨਹੀਂ ਬਿਲਕੁਲ ਬਿਲਕੁਲ ਜੀ, ਗਲਤ ਕੰਮ ਕਾਹਨੂੰ ਕਰਨਾ ਬਾਈ ਜੀ।
ਇਹ ਕਿਹੜਾ ਵੀ ਚੱਲਦਾ ਨਹੀਂ ਆ ਉਹ ਹਨਾ, ਉਦਾਂ ਝੂਠ ਇਹ ਤੇ ਵੇਖੋ ਨਗੀਨਾ ਦੂਜੇ ਸੂਏ ਝੋਟੀ ਸੂਈ ਆ, ਹਰਿਆਣੇ ਦੀ ਝੋਟੀ ਆ, ਮੱਖੀ ਵੀ ਨਹੀਂ
ਠੀਕ ਹੈ, ਠੀਕ ਹੈ ਬਾਈ। ਆਹ ਕਿਵੇਂ ਆ ਗਈ ਦੂਜੇ ਨੰਬਰ ਤੇ? ਠੀਕ ਆ। ਅੱਛਾ ਜੀ,
ਹਾਥੀ ਆ ਗਏ।
ਪੈਂਦੀ ਝੋਟੀ ਤੇ, ਮੱਖੀ ਵੀ ਜਿਹਨੂੰ ਕਹਿੰਦੇ ਪਛਾਣ ਆਣ ਕੇ ਵੇਖੋ ਇੱਕ ਵਾਰੀ ਵੇਖ,
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਐਨ ਰਸ਼ੀਅਨ ਟੈਂਕ ਆ, ਚੈੱਕ ਕਰ ਸਕਦੇ ਤੁਸੀਂ।
ਵੇਖੋ ਹੈ ਕਿਆ ਪਤਾ ਕਿ ਨਹੀਂ, ਹਾਥੀ ਤੇ ਕੱਲੀ ਆਉਣ ਵਾਲੀ ਜੇ।
ਪਿੱਠ ਪੂੜਾ ਜਿਹੜਾ ਐਨ ਮੰਜਾ ਡਹਿੰਦਾ ਕਰਮ ਵਾਲੀ ਦੇ ਤੇ ਬਿਲਕੁਲ ਤਾਜੀ ਸੂਈ ਬਾਈ। ਕਿੰਨਾ ਕੁ ਬੋਲਾ ਬੋਲਾ ਇੱਕ ਵਜੇ?
ਹਾਏ ਤਾਂ ਆ ਤੀਜੇ ਸੂਏ ਦਿਨ ਦੀ ਸੂਈ ਜੇ ਤੇ ਦੂਜੇ ਸੂਏ ਜੇ ਤੀਜੇ ਸੂਏ ਨਿਕਲ ਗਿਆ। ਇਹ ਆਪਣੀ ਬੋਲਾ ਇਥਲੇ ਦਸ ਕਿਲੋ ਆ, ਆ ਮਾੜੀ ਜੀ ਭਰ ਜੇ ਇੱਕ ਬੰਨੇ।
ਅੱਛਾ ਜੀ,
ਹਾਂਜੀ ਹਾਂਜੀ,
ਬਹਿਣ ਕਰਤਾ ਹੋਣਾ।
ਠੀਕ ਹੈ, ਠੀਕ ਹੈ, ਠੀਕ ਹੈ।
ਭਲ ਭੂਲ ਮਾੜੀ ਮੋਟੀ ਹੈਗੀ ਏ, ਬੱਚਾ ਠਾਲ ਕੇ ਵੇਖ ਲਓ, ਨਾੜੂ ਨਾਲ ਹੀ ਆ।
ਲਓ ਜੀ, ਆ ਭਲ ਭੁਲ ਜੀ। ਅੱਛਾ ਜੀ, ਲਓ ਜੀ, ਜਵਾਕ ਵੀ ਬਿਲਕੁਲ ਤਾਜ਼ਾ ਜੇ, ਨਾੜੂ ਨਾਲ ਹੀ ਆ ਤੇ ਜਾ ਡੰਗ ਹੋਇਆ ਜੇ ਸੂਈ ਨੂੰ ਤੇ ਦਸ ਲੀਟਰ ਜਿਹੜਾ ਬੋਲਾ ਇਹਦੇ ਕੋਲ ਤਿਆਰ ਹੈ।
ਹਾਂਜੀ ਹਾਂਜੀ,
ਚੈੱਕ ਕਰ ਸਕਦੇ ਨਾੜੂ ਨੂੰ ਨਾਲ ਕੱਟੀ ਕੱਟਾ ਬਾਈ ਇਹ।
ਕਟਾ ਜੇ
ਲਓ ਜੀ, ਇਹਦੇ ਪਿੱਛੇ ਵੀ ਮੇਲ ਕਾਫ ਆ ਗਿਆ ਜੇ।
ਖੋਲੋ।
ਖੋਲੋ ਜੀ।
ਬਈ ਕਿੰਨੇ ਦੁੱਧ ਵਾਲੀ ਏ?
ਦੁੱਧ ਵੀ ਜੀ ਇਹਨਾਂ ਸਤਾਰਾਂ ਕਿਲੋ ਦੀ ਗਰੰਟੀ ਦਿੱਤੀ ਆ, ਭਾਵੇਂ ਕੋਈ ਸੇਵਾ ਚੰਗੀ ਕਰੇ ਵੀਹ ਕਿਲੋ ਦੁੱਧ ਮਾਰ
ਅੱਛਾ ਜੀ,
ਵੀਹ ਵੀ ਕੱਢ
ਜੂ।
ਅੱਛਾ ਜੀ।
ਸਕਦਾ ਮੈਂ ਭਾਵੇਂ।
ਹਾਂਜੀ ਹਾਂਜੀ, ਵੀਹ ਕਿਲੋ ਦੁੱਧ ਮਾਰ ਜੂ।
ਲਓ ਜੀ, ਸਤਾਰਾਂ ਲੀਟਰਾਂ ਵਾਲੇ ਤੇ ਗਰੰਟੀ ਤੇ ਆਈ ਆ।
ਝੋਟੀਆਂ ਚੜਦੀਆਂ ਤੇ ਚੜਦੀਆਂ ਤੇ ਭਾਅ ਨਿੱਕੇ ਨਿੱਕੇ, ਬਾਹਰ ਕਰ ਲਓ ਭਾਵੇਂ ਜਾਣ ਦੋ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਐਨ ਰਸ਼ੀਅਨ ਟੈਂਕ ਕੋਠੇ ਜਿਹੜੀ ਝੋਟੀ ਹੈ ਵੀ ਦੂਸਰਾ ਸੂਆ ਸੂਈ ਆ ਕਰਮ ਵਾਲੀ ਦੇ।
ਜਾਣ ਤੋਂ ਕੋਈ ਨਹੀਂ, ਵਧੀਆ।
ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਲੱਗਾ ਉਹਦੇ, ਪਿੱਠ ਪੁੜਾ ਵੀ ਬਹੁਤ ਹੀ ਜ਼ਿਆਦਾ ਚੰਗਾ, ਐਨ ਮੰਜਾ ਡਿੰਦਾ ਤੇ ਥਣ ਥੁਣ ਜਿਹੜਾ ਬਹੁਤ ਹੀ ਪਿਆਰਾ ਵਾ ਤੇ ਥੋੜੀ ਜਿਹੀ ਭਲ ਜ਼ਰੂਰ ਹੈਗੀ ਆ ਇੱਕ ਸਾਈਡ ਤੇ।
ਹਾਥੀ ਆ ਨਾ ਹਾਥੀ, ਹਾਥੀ ਆ।
ਤੀਜੇ ਦਿਨ ਦੀ ਸੂਈ ਥੱਲੇ ਜਿਹੜਾ ਦਸ ਲੀਟਰ ਬੋਲਾ ਬਿਲਕੁਲ ਤਿਆਰ ਆ।
ਲੈ ਆਓ ਬਾਪਾ ਜੀ।
ਚਲੋ ਕੋਈ ਚੰਗੀ ਸਾਂਭ ਕਰਨ ਵਾਲਾ ਲੈ ਜਾਊਗਾ ਭਰਾ ਤੇ ਬਈ ਕਹਿੰਦਾ ਕਿ ਵੀਹ ਲੀਟਰ ਜਿਹੜਾ ਦੁੱਧ ਭਰੀ ਜਾਊਗੀ।
ਕੱਦ ਵੀ ਵੇਖੋ ਪੰਜ ਫੁੱਟ ਦਾ ਮੈਂ ਕਿਹਾ ਮਿਣ ਕੇ ਆ।
ਕਰ ਸਕਦੇ ਤੁਸੀਂ ਚੈੱਕ, ਐਨ ਜੈਡ ਬਲੈਕ ਆ ਗਈ ਪਿਓਰ ਤੇ ਚੱਡਾ ਚੱਡਾ ਜਿਹੜਾ ਬਹੁਤ ਹੀ ਕਰਮ ਵਾਲੀ ਨੂੰ ਚੰਗਾ ਲੱਗਾ ਵਾ। ਬਾਕੀ ਜਿਹੜੇ ਵੀ ਵੀਰ ਭਰਾ ਦੇ ਕੋਲੋਂ ਆਈ ਆ,
ਜਿਹਦੇ ਘਰ ਝੋਟੀ ਜਾਊਗੀ ਲੋਕੀ ਖਲੋ ਖਲੋ ਵੇਖ ਕੇ ਜਾਣਗੇ ਵੀ ਝੋਟੀ ਕਿੱਥੋਂ ਆਈ ਆ, ਜੋ ਹਾਥੀ ਲਾਉਣਗੇ ਲਮਾਲਾ ਇਕੱਠਾ ਹੋ ਜਾਊਗਾ।
ਬਿਲਕੁਲ ਬਿਲਕੁਲ ਜੀ, ਐਨ ਖੁਰਲੀ ਦਾ ਸ਼ਿਕਾਰ ਆ। ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਇਦਾਂ ਝੋਟੀ
ਚਲੋ ਜੇ ਕੋ ਜਿਹੜੇ ਭਰਾ ਕੋ ਵੀ ਆਈ ਹੈ, ਚੰਗੀ ਸਾਂਭ ਕੀਤੀ ਹੈ ਨਾ।
ਚੰਗੀ ਸਾਂਭ ਕੀਤੀ ਅਗਲੇ ਨੇ ਤੇ ਆਪਾਂ ਵੀ ਪੈਸੇ ਖਰਚਣ ਲੱਗਿਆ ਝਿਜਕ ਨਹੀਂ ਕੀਤੀ।
ਬਿਲਕੁਲ ਸਹੀ ਗੱਲ, ਬਿਲਕੁਲ ਜੀ। ਬਾਈ ਇਹਦਾ ਹਰ ਮੁੱਲ?
ਕੁਆਲਿਟੀ ਬੜੀ ਯਾਰ,
ਬਿਲਕੁਲ
ਉਹ ਤਾਂ ਢਾਈ ਤਿੰਨ
ਕੁਆਲਿਟੀ ਤੇ
ਬਿਲਕੁਲ ਜੀ।
ਲੱਖ
ਧਾਰ ਰੂੰ ਹੀ ਆ ਜਿੱਦਾਂ ਹੁੰਦੀ।
ਅੱਛਾ ਜੀ,
ਹਾਂ, ਬਹੁਤੀ ਰੂੰ ਵਰਗੀ ਧਾਰ ਆ।
ਠੀਕ ਆ। ਮੁੱਲ ਇਹਦਾ ਹਰ?
ਮੁੱਲ ਵੀ ਜੀ ਕਰਨ ਭਾਵੇਂ ਦੋ ਲੱਖ ਕਰ ਲਈਏ ਇਹੋ ਜਿਹੀ ਦਾ, ਵੀਹ ਕਿਲੋ ਵਾਲੀ ਝੋਟੀ ਮਿਲਦੀ ਨਹੀਂ ਓਦਾਂ।
ਹਾਂਜੀ
ਢਾਈ ਢਾਈ ਵੀ ਕਰਨਾ ਤਾਂ ਵੀ ਜਾਇਜ਼ ਜ਼ਿਆਦਾ।
ਹਾਂਜੀ, ਕਰ ਦਈਏ ਜੱਸ ਨੂੰ।
ਡੇਢ ਦੀ ਝੋਟੀ ਦੇ ਦਾਂਗੇ, ਤੁਸੀਂ ਫਿਰ ਵੇਖ ਲਓ ਹੁਣ ਰੱਬ ਦਾ ਨਾਂ ਹੀ ਅੱਗੇ ਤੇ।
ਨਹੀਂ ਦੱਸ ਦੋ ਜਿੱਥੇ ਕਿ ਫਿਰ ਹਾਂ ਨਾ ਛੱਡ ਹੀ ਦੇਣੀ।
ਪੰਜ ਛੱਡ ਦਈਏ,
ਹੋਰ ਛੱਡ ਦਈਏ ਥੋੜ੍ਹੇ ਜਿਹਾ।
ਚੱਲ ਚਾਲੀ ਦੀ ਜਾਣ
ਲਓ ਜੀ, ਇੱਕ ਲੱਖ ਚਾਲੀ ਹਜ਼ਾਰ ਦੀ ਤੇ ਵੀਹ ਲੀਟਰ ਜਿਹੜਾ ਦੁੱਧ ਭਰੂਗੀ, ਬਾਕੀ ਕੋਈ ਚੰਗੀ ਸਾਂਭ ਕਰੇ।
ਰੂਮ ਵਰਗੀ ਧਾਰ ਹੈ ਯਾਰ, ਤੀਜੇ ਦਿਨ ਦੀ ਸੂਈ ਬੋਲੇ ਤੇ ਝੋਟੀ ਹੈ ਜੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ
ਹੈ
ਹਾਂਜੀ ਹਾਂਜੀ।
ਹੈ। ਤੇ ਬਾਈ ਤੀਜੇ ਨੰਬਰ ਤੇ ਕਿਵੇਂ ਆ ਗਈ ਨੀਲੀ ਰਾਵੀ?
ਵੀ ਦੂਜੇ ਸੂਏ ਨੂੰ।
ਤੀਜੇ ਨੰਬਰ ਤੇ ਆਵੇ ਲੋ ਨਗੀਨਾ, ਇਹ ਵੀ ਦੂਜੇ ਸੂਏ ਸੂਣਾ ਜੇ, ਹੈ ਨਗੀਨਾ, ਦਿਨ ਦਸ ਲੈ ਜੇ, ਹਫਤਾ ਲੈ ਜੇ, ਇੰਨੇ ਕ ਦਿਨ ਲੈਣੇ ਆ।
ਅੱਛਾ ਜੀ। ਅੱਛਾ ਜੀ।
ਜਿੱਦਾਂ ਝੋਟੀ ਸੂ ਪਈ ਆ, ਵੀਹ ਹਜ਼ਾਰ ਰੁਪਿਆ ਝੋਟੀ ਵੱਧ ਜਾਣੀ ਜੇ, ਤੇ
ਅੱਛਾ ਜੀ। ਠੀਕ ਹੈ, ਠੀਕ।
ਵੀਹ ਹਜ਼ਾਰ ਰੁਪਿਆ ਝੋਟੀ ਵੱਧ ਜਾਣੀ ਆ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, ਦੂਜਾ ਸੂਆ ਸੂਗੀ ਕਰਮ ਵਾਲੀ, ਦਿਨ ਆ ਜੂਗੀ ਅੱਠ ਦਸ ਅਜੇ ਹੋਰ।
ਖੋਲ ਦੇ ਵੀਰ, ਆਪ ਹੀ ਖੋਲ ਦੇ।
ਤੇ ਆਹ ਜਿਹੜਾ ਰਸੀਅਨ ਟੈਂਕ ਤੁਹਾਨੂੰ ਦਿਖਾਇਆ ਆਪਾਂ,
ਵੇਖੋ ਬੂਥੀ ਬਾਤੀ ਝੋਟੀ ਦੀ
ਫੇਸ ਚੈੱਕ ਕਰਾਉਂਦੇ ਆ ਤੁਹਾਨੂੰ। ਲਓ ਜੀ, ਐਨ ਟੇਢਾ ਕੱਟ ਤੇ ਮਣਕੀ ਅੱਖ ਆ ਗਈ ਆ। ਸਿੰਘ ਸੁੰਗ ਵੀ ਜਿਹੜਾ ਚੰਗਾ ਲੱਗਾ ਵਾ ਕਰਮ ਵਾਲੀ ਨੂੰ।
ਕੁਆਲਿਟੀ ਵੀ ਜੀ ਕੁਆਲਿਟੀ ਆ।
ਦੂਜਾ ਸੂਆ ਵੀ, ਪਹਿਲੇ ਸੂਏ ਦਾ ਕਿੰਨਾ ਕੁ ਰਿਕਾਰਡ ਰਿਹਾ ਰਾ?
ਪਹਿਲੇ ਸੂਏ ਦਾ ਵੀ ਜੀ ਚੌਦਾਂ ਕਿਲੋ ਦਾ ਰਿਕਾਰਡ ਆ, ਐ ਤਾਂ ਸੋਲਾਂ ਸਤਾਰਾਂ ਕਿਲੋ ਦੁੱਧ ਭਰਦੀ ਹੈ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਸੂਏ ਦਾ ਬਾਈ ਦੱਸਦਾ ਕਿ ਚੌਦਾਂ ਲੀਟਰ ਮਿਲਕ ਰਿਕਾਰਡ ਇਹਦਾ, ਤੇ ਦੂਜਾ ਸੂਆ ਸੂਗੀ ਤੇ ਦਿਨ ਲੈ ਜੂਗੀ ਅੱਠ ਤੋਂ ਦਸ ਅਜੇ ਹੋਰ। ਬਾਕੀ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਹਵਾਨੇ ਦੇ, ਸੂਣ ਤੱਕ ਜਿਹੜਾ ਹਵਾਨਾ ਚੰਗਾ ਬਣਾ ਜੂਗੀ।
ਲੈ ਆਓ।
ਤੇ ਥਣਾਂ ਦਾ ਸਾਈਜ਼ ਕਿਆ ਜਿਹੜਾ ਐਨ ਗਿੱਠ ਗਿੱਠ ਤੇ ਲੱਗਾ ਪਿਆ ਵਾ।
ਪਿੱਛੇ ਦੀ ਤੇ ਥਣਾਂ ਦੀ ਫੁੱਲ ਗਰੰਟੀ, ਸ਼ਾਇਦ ਮਾਰਦੀ ਹੈ ਝੋਟੀ।
ਅੱਛਾ ਜੀ।
ਹਾਂਜੀ ਹਾਂਜੀ।
ਲਓ ਜੀ, ਫੇਸ ਚੈੱਕ ਕਰ ਸਕਦੇ ਤੁਸੀਂ, ਫੇਸ ਜਿਹੜਾ ਬਹੁਤ ਹੀ ਸੋਹਣੇ ਬਣ ਚ ਆ ਗਈ ਆ। ਟੇਢਾ ਕੱਟ ਆ ਗਿਆ ਕਰਮਾਂ ਵਾਲੀ, ਨਿਸ਼ਾਨੀਆਂ ਵੀ ਜਿਹੜੀਆਂ ਸਾਰੀਆਂ ਆ ਗਈਆਂ ਵਾ। ਚਲੋ ਇਹ ਵੀ ਕੋਈ ਚੰਗੀ ਸਾਂਭ ਕਰਨ ਵਾਲਾ ਲੈ ਜੂਗੀ, ਚੰਗਾ ਦੁੱਧ ਕੱਢੀ ਜਾਊਗੀ। ਤੇ ਪਹਿਲੇ ਸੂਏ ਦਾ ਬਾਈ ਦੱਸਦਾ ਕਿ ਚੌਦਾਂ ਲੀਟਰ ਦੁੱਧ ਭਰਿਆ ਵਾ। ਸਿੰਗ ਸੁੰਗ ਵੀ ਬਹੁਤ ਚੰਗਾ ਲੱਗਾ ਵਾ।
ਜਾਨਵਰ ਯਾਰ ਹੈਗੇ ਪਰ ਚੜਦੇ ਤੋਂ ਚੜਦੇ ਆ, ਜਾਨਵਰ ਚਾਰ ਹੀ ਪਾਉਣੇ ਆ ਪਰ ਸਾਰੇ ਗਾਂ ਤੋਂ ਗਾਂ ਵਾ।
ਠੀਕ ਹੈ, ਠੀਕ ਠੀਕ ਆ। ਤੇ ਇਹਦਾ ਬਾਈ ਜੀ ਫਿਰ ਮੁੱਲ?
ਹਾਂਜੀ ਹਾਂਜੀ। ਮੁੱਲ ਤੇ ਵੀ ਜੀ ਇਹ ਵੀ ਡੇਢ ਦੀ ਵਿਕਣੀ ਆ ਸੂਟ ਇਹ, ਤੇ ਕੁਆਲਿਟੀ ਵਿਕਣੀ ਹੈ, ਤੇ ਬੱਚੇ ਬੜੇ ਚੰਗੇ ਦੇਣੇ ਝੋਟੀ ਨੇ।
ਹਾਂਜੀ।
ਵੇਖੋ ਕਿਆ ਬਾਤਾਂ ਨੇ।
ਅੱਛਾ ਜੀ। ਠੀਕ ਆ।
ਇਹ ਵੀ ਉਨੇ ਦੀ ਦੇ ਦਾਂਗੇ ਸੇਮ ਸੇਮ।
ਇੱਕ ਚਾਲੀ ਦੀ ਕਰ ਦਈਏ?
ਹਾਂਜੀ, ਪੈਂਤੀ ਦੀ,
ਹੋਰ ਜੇ ਪੰਜ ਹੋਰ ਛੱਡ ਦਈਏ।
ਤੀਹ ਪੂਰੇ ਦੇ ਦਾਂਗੇ।
ਠੀਕ ਆ। ਲਓ ਜੀ, ਇੱਕ ਲੱਖ ਤੀਹ ਹਜ਼ਾਰ ਦੀ ਪਿਓਰ ਨੀਲੀ ਰਾਵੀ ਟੇਢੇ ਕੱਟ ਵਾਲੀ।
ਝੋਟੀ ਹੱਸ ਕੇ ਵਿਕਣੀ ਪਹਿਲੇ ਫੋਨਾਂ ਤੇ,
ਚਲੋ ਨੀਲੀਆਂ ਬਥੇਰੀਆਂ ਲੱਭਦੀਆਂ, ਪਰ ਆਹ ਜਿਹੜਾ ਕੱਟ ਬਹੁਤ ਘੱਟ ਲੱਭਦਾ ਵਾ।
ਪਰ ਆਹ ਚੀਜ਼ ਨਹੀਂ ਲੱਭਦੀ ਵੀਰ ਜੀ, ਆਹ ਕੁਆਲਿਟੀ ਨਹੀਂ ਲੱਭਦੀ, ਪਤਲੇ ਚੰਮ ਦੀ ਝੋਟੀ ਆ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਬਾਈ, ਚੌਥੇ ਨੰਬਰ ਤੇ।
ਚੌਥੇ ਨੰਬਰ ਤੇ ਵੀਰ ਜੀ ਨਗੀਨਾ ਹੀ ਆ, ਚੌਦਾਂ ਕਿਲੋ ਦੁੱਧ ਦੀ ਗਰੰਟੀ ਤੇ ਮੱਝ ਆਈ ਆ, ਮੈਲੇ ਨੂੰ ਪੂਰੀ ਸੁੱਕੀ ਆ, ਤੇ ਇਹਨੂੰ ਵੀ ਅੱਜ ਤੀਜਾ ਚੌਥਾ ਦਿਨ ਸੂਈ ਨੂੰ ਹੋਇਆ ਜੇ।
ਅੱਛਾ ਜੀ।
ਤੇ ਵੇਖੋ ਇਹ ਇਹਨੂੰ ਕੋਈ ਟਾਈਮ ਨਹੀਂ ਆ, ਤੇ ਸ਼ਾਮਾਂ ਨੂੰ ਫੁੱਟਬਾਲ ਨਹੀਂ ਜਿੱਦਾਂ ਹੁੰਦਾ ਉਦਾਂ ਕੋਈ ਵੇਖੇ ਆਣ ਕੇ ਇਦਾਂ ਬਣੂਗੀ ਫੁੱਟਬਾਲ ਵਾਂਗੂ।
ਅੱਛਾ ਜੀ। ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਖੋਲੋ ਬਾਬਾ ਜੀ।
ਇੱਕੋ ਕਿੰਨਾ ਬਾਈ ਬੋਲਾ ਜੇ?
ਤੇ ਚਵਾਈ ਰੂਮ ਵਰਗੀ ਭੋਲੀ, ਗਿਆਰਾਂ ਕਿਲੋ ਬੋਲੇ ਤੇ ਸਟਾਰਟ ਹੋਈ ਆ ਹੁਣ।
ਠੀਕ ਹੈ। ਲਓ ਜੀ, ਗਿਆਰਾਂ ਲੀਟਰ ਜਿਹੜਾ ਇਹਦੇ ਕੋਲ ਬੋਲਾ ਹੀ ਬੋਲਾ ਤਿਆਰ ਆ।
ਇਹ ਹਾੜੀ ਸਾਰੀ ਮੱਝ ਨਹੀਂ ਗਿਆਰਾਂ ਕਿਲੋ ਬੋਲਾ ਸਟਾਰਟਿੰਗ ਕਰਦੀ, ਤੇ ਇਹ ਜਿਹਨੇ ਚੌਦਾਂ ਪੰਦਰਾਂ ਕਿਲੋ ਦੇਣਾ ਉਹਨੇ ਹੀ ਦੇਣਾ ਵਾ।
ਬਿਲਕੁਲ ਬਿਲਕੁਲ ਸਹੀ ਗੱਲ ਏ, ਸਹੀ ਗੱਲ ਆ ਜੀ। ਲਓ ਜੀ, ਕੱਦ ਕਾਠ ਜਿਹੜਾ ਇਹਦਾ ਵੀ ਬਹੁਤ ਹੀ ਤਗੜਾ ਆ ਗਿਆ ਵਾ। ਤੇ ਇਹਦੇ ਪਿੱਛੇ ਬਾਈ ਜਵਾਕ?
ਜਵਾਕ ਕੱਟਾ ਏ ਮਿੱਠਾ ਨਾਲ ਜੀ।
ਠੀਕ ਆ। ਲਓ ਜੀ, ਇਹਦੇ ਪਿੱਛੇ ਵੀ ਜਿਹੜਾ ਮੇਲ ਕਾਫ ਆ ਗਿਆ, ਕੱਦ ਕੁੱਦ ਬਹੁਤ ਹੀ ਚੰਗਾ ਵਾ ਤੇ ਇਹ ਵੀ ਸਿੰਗਲ ਹੱਡੀ ਆ ਗਈ। ਤੇ ਸੂਆ ਬਾਈ ਇਹ?
ਲੈ ਆਓ।
ਸੂਆ ਵੀ ਦੂਜਾ ਦੂਜਾ ਸੂਆ ਜੀ।
ਠੀਕ ਹੈ, ਦੂਜਾ ਸੂਆ ਸੂਈ ਆ ਕਰਮ ਵਾਲੀ ਤੇ ਨੀਲੀ ਦਾ ਪੱਖ ਰੱਖਦੀ ਆ।
ਲਓ ਜੀ।
ਤੇ ਚੌਦਾਂ ਲੀਟਰ ਜਿਹੜਾ ਦੁੱਧ ਪਿਛਲੇ ਸੂਏ ਭਰਿਆ ਵਾ ਤੇ ਚੌਦਾਂ ਬਾਈ ਕਹਿੰਦਾ ਕਿ ਗਰੰਟੀ ਤੇ ਦੇਣੀ ਆ। ਥਣ ਥੂਣ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਤੇ ਐਨ ਨੋਕ ਵਾਲਾ ਥਣ ਲੱਗਾ ਵਾ ਕਰਮ ਵਾਲੀ ਨੂੰ। ਤੇ ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ, ਬਾਕੀ ਮੈਲਾ ਮੂਲਾ ਡਿਆ ਵੀ ਜੇ ਮਾਰਨ ਚਲੋ।
ਮੈਲਾ ਮਾਰਨ ਦੀ ਵੀ ਜੀ ਝੋਟੀ, ਪਰ ਹਜੇ ਤਾਂ ਸਾਢੇ ਦਸ ਹੋ ਜਾਣਾ ਤੇ ਕੋਈ ਇਹਨੂੰ ਟਾਈਮ ਨਹੀਂ ਵੇਖਲਾ, ਥਣਾ 'ਚ ਨਹੀਂ ਆਈ, ਕੋਈ ਕੁਛ ਨਹੀਂ, ਕੈਮਰਾ ਲੱਗਾ, ਝੋਟੀ ਚੋਈ ਆ।
ਹਾਂਜੀ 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 ਹਾਂਜੀ, ਠੀਕ ਹੈ ਠੀਕ ਹੈ। ਲੈਣ ਲਓ ਜੀ, ਉਨੀ ਅੱਗੇ ਤੇ ਉਨੀ ਪਿੱਛੇ ਨੂੰ।
ਤੇ ਜਦੋਂ ਇਹ ਬਣਦੀ ਆ ਨਾ, ਫੁੱਟਬਾਲ ਕੀ ਹੁੰਦਾ, ਫੁੱਟਬਾਲ ਵੀ ਨਹੀਂ ਇਹਦੇ ਲਾਗੇ ਥੋੜਾ ਪੈ ਜਾਂਦਾ, ਇੰਨੀ ਬਣਦੀ ਐ।
ਅੱਛਾ ਜੀ,
ਝੂਠ ਬੋਲਣ ਵਾਲੀ ਗੱਲ ਹੀ ਆ, ਬਾਕੀਆਂ ਦੇ ਕਿਉਂ ਨਹੀਂ ਕਹਤਾ, ਜ਼ਿਆਦਾ ਹੱਦੋਂ ਵੱਧ ਬਣਦੀ ਆ।
ਠੀਕ ਹੈ ਠੀਕ ਹੈ ਜੀ।
ਦੁੱਧ ਸਵਾਦ ਨਹੀਂ ਸਵਾਦ ਹੈ।
ਇਹਦਾ ਬਾਈ ਜੀ ਮੁੱਲ ਫਿਰ?
ਡੰਗਰ ਤੁਹਾਨੂੰ ਦੱਸਿਆ ਸਾਰੇ ਚੜਦੇ ਚੜਦੇ ਹੀ ਆ।
ਹਾਂਜੀ ਹਾਂਜੀ, ਇਹਦਾ ਰੇਟ ਫਿਰ?
ਰੇਟ ਵੀ ਜੀ ਮੰਗਣ ਨੂੰ ਇਹਦਾ ਵੀ ਭਾਵੇਂ ਇੱਕ ਦਸ ਪੰਦਰਾਂ ਜਿੰਨਾ ਮਰਜ਼ੀ ਝੋਟੀ ਦਾ ਕਰੀ ਜਾਏ, ਦੁੱਧ ਇਹਨੇ ਪੰਦਰਾਂ ਕਿਲੋ ਝੋਟੀ ਨੂੰ ਦੇ ਜਾਣਾ ਮੇਰੀ ਮਤਲਬ ਪਛਾਣ ਤੇ, ਜਿੱਥੇ ਤੱਕ ਮੇਰਾ ਆਈਡੀਆ ਵਾ।
ਅੱਛਾ ਜੀ ਅੱਛਾ ਜੀ,
ਤੇ ਝੋਟੀ ਜਿਹੜੀ ਇੱਕ ਦਸ ਦੀ ਦੇ ਦਈਏ,
ਕਰ ਦੋ ਇਹ ਵੀ ਫਿਰ ਜੈਸ ਨੂੰ ਹੀ।
ਪੰਜ ਦੀ ਦੇ ਦਈਏ ਪੂਰੇ ਦੀ, ਕਿ ਪੂਰੇ ਦੀ ਕਰ ਦਈਏ, ਪੂਰੇ ਦੀ ਕਰ ਦਈਏ।
ਇੱਕ ਪੰਜ ਪੂਰੇ ਦੀ ਫਿਰ ਕਰ ਦਈਏ।
ਪੰਦਰਾਂ ਕਿਲੋ ਝੋਟੀ ਆ, ਦਊਗੀ ਦੁੱਧ ਤੇ ਲੱਖ ਰੁਪਏ ਦੀ ਝੋਟੀ ਪੂਰੇ ਦੇ ਦਾਂਗੇ। ਹੋਰ ਦੱਸੋ।
ਠੀਕ ਹੈ ਠੀਕ ਹੈ ਠੀਕ ਹੈ।
ਤੇ ਚਵਾਈ ਰੂਮ ਵਰਗੀ ਪੋਲੀ।
ਲਓ ਜੀ, ਚੋਣ ਚਵਾ ਜਿਹੜਾ ਐਨ ਇੱਕ ਨੰਬਰ ਆ, ਪੂਰੇ ਲੱਖ ਦੀ ਬਾਈ ਕਹਿੰਦਾ ਕਿ ਦੇ ਦਾਂਗੇ ਤੇ ਪੰਦਰਾਂ ਲੀਟਰ ਜਿਹੜਾ ਦੁੱਧ ਭਰੂਗੀ। ਬਾਕੀ ਪੰਦਰਾਂ ਲੀਟਰ ਵਾਲੀ ਇੰਨੇ ਦੀ ਆਉਂਦੀ ਵੀ ਨਹੀਂ ਆ, ਇਹ ਤੋਂ ਉੱਪਰ ਚਲੋ ਰੱਬ ਦਾ ਨਾਂ ਹੀ ਆ।
ਯਾਰ ਜਾਨਵਰ ਤੁਹਾਨੂੰ ਦੱਸਿਆ ਵਾ, ਚਾਰ ਜਾਨਵਰ ਚੌਵੇਂ ਚੜਦੇ ਚੜਦੇ ਆ। ਆ ਕੋਈ ਨੀਲੀ ਆ, ਕੋਈ ਮੋਹਰਾ, ਕੋਈ ਹਰਿਆਣੇ ਦੀ ਆ, ਕੋਈ ਦੋਂਦੀ ਕੱਟੀ ਏਡੀ ਵੱਡੀ ਨਹੀਂ ਹੋਣੀ, ਕੋਈ ਦੁੱਧ ਨਹੀਂ ਇੰਨਾ ਦੇਣਾ।
ਠੀਕ ਹੈ ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ,
ਸਾਰੇ ਸਾਰੇ ਆਪੋ ਆਪਣੇ ਗੁਣਾਂ ਦੇ, ਸਾਰੀਆਂ ਚੰਗੀਆਂ ਤੇ ਸਾਰੀਆਂ ਹੈ ਦੁੱਧ ਵਾਲੀਆਂ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।